ਇੱਕ ਪਾਸੇ ਉਹ ਇਨਸਾਨ ਹੈ ਜਿਹਦੇ ਬਾਹਰ ਚਮਕ ਦਮਕ ਬੜੀ ਹੈ, ਬਾਹਰ ਦਾ ਉਹਦੇ ਕੋਲ ਐਸ਼ਵਰਜ ਪਦਾਰਥ ਬੜੇ ਨੇ, ਉਹਦੀ ਬਹੁਤ ਵੱਡੇ ਲੋਕਾਂ ਤੱਕ ਪਹੁੰਚ ਹੈ, ਪਰ ਅੰਦਰ ਕਪਟ ਹੈ, ਬਣਿਆ ਧਰਮ ਗੁਰੂ ਹੈ। ਦੂਜੇ ਪਾਸੇ ਹਜ਼ੂਰ ਕਹਿੰਦੇ ਇੱਕ ਉਹ ਵੇ ਜਿਹੜਾ ਸੱਚੀ ਮੁੱਚੀ ਪਾਟੀਆਂ ਲੀਰਾਂ ਤਨ ਤੇ ਪਾਈਆਂ ਨੇ, ਕੋਈ ਬੰਦਾ ਉਹਨੂੰ ਜਾਣਦਾ ਵੀ ਨਹੀਂ। ਤੇ ਗੁਰਮੁਖ ਮਹਾਰਾਜ ਕਹਿੰਦੇ ਉਹ ਇਸ ਤਰ੍ਹਾਂ ਹੈ ਕਿ ਜਿਵੇਂ ਬਾਹਰੋਂ ਗੋਦੜੀ ਹੈ, ਪਾਟੇ ਹੋਏ ਕੱਪੜੇ ਨੇ, ਅੰਦਰ ਉਹਦੇ ਪੱਟ ਦਾ ਅਰਥ ਹੈ ਰੇਸ਼ਮ, ਰੇਸ਼ਮ ਦਾ ਅਰਥ ਹੈ ਕੋਮਲ ਹਿਰਦਾ ਇੰਨਾ ਜਿਵੇਂ ਰੇਸ਼ਮ ਮੁਲਾਇਮ ਹੁੰਦੀ ਹੈ। ਇਹਦਾ ਅਗਲਾ ਅਰਥ ਹੈ ਉਹਦਾ ਅੰਦਰ। ਮੈਂ ਫਿਰ ਇਹ ਮੈਂ ਤਿੰਨ ਅਰਥ ਕਰਨ ਲੱਗ ਪਿਆ, ਕਿਉਂਕਿ ਅਸੀਂ ਕਈ ਵਾਰੀ ਕਹਿੰਦੇ ਇੱਕੋ ਅਰਥ ਨਹੀਂ। ਪੱਟ ਦਾ ਅਰਥ ਹੋ ਗਿਆ ਰੇਸ਼ਮ, ਉਹਨੂੰ ਖੋਲਣ ਵਾਸਤੇ ਮੈਂ ਰੇਸ਼ਮ ਦਾ ਗੁਣ ਲੈ ਲਿਆ, ਕੋਮਲਤਾ, ਮੁਲਾਇਮਤਾ। ਉਸ ਤੋਂ ਅੱਗੇ ਅਰਥ ਕਰਾਂਗਾ ਕਿ ਉਹਦਾ ਅੰਦਰ ਸੱਚੀ ਮੁੱਚੀ ਰੂਹਾਨੀਅਤ ਵਿੱਚ ਕਠੋਰ ਨਹੀਂ, ਅੱਤ ਦਾ ਮੁਲਾਇਮ ਹੈ, ਕੋਮਲ ਹੈ। ਮਹਾਰਾਜ ਜੀ ਨੇ ਫਰਮਾਇਆ ਕਿ ਅੰਦਰੋਂ ਝੂਠੇ ਪੈਰ ਪੈਜ ਬਾਹਰ ਦੁਨੀਆ ਅੰਦਰ ਫੈਲ, ਅੜਸਠ ਤੀਰਥ ਜੇ ਨਾਵੈ ਉਤਰੈ ਨਾਹੀ ਮੈਲ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਬਾਹਰ ਵੇਖਣ ਨੂੰ ਨਹੀਂ ਚਮਕ ਦਮਕ, ਪਰ ਅੰਦਰੋਂ ਜੁੜੇ ਨੇ। ਗੁਰਮੁਖੋ ਜੁੜੀ ਹੋਈ ਰੂਹ, ਫਿਰ ਮੇਰੀ ਅਰਜ਼ ਹੈ ਉਹਦਾ ਭੇਖ, ਕਿਉਂਕਿ ਅੱਜ ਵੀ ਸਮਾਜ 'ਚ ਭੇਖ ਚੱਲਦਾ ਤੇ ਅਡੰਬਰੀ ਚੱਲਦਾ ਜ਼ਿਆਦਾ, ਆਦਿ ਕਾਲ ਤੋਂ ਹੈ। ਅਸੀਂ ਭਾਈ ਬੁੱਧੂ ਦੇ ਆਵੇ ਦਾ ਜ਼ਿਕਰ ਕਰਨੇ ਆ ਨਾ, ਲਾਹੌਰ ਵਿੱਚ ਅੱਜ ਵੀ ਹੈ ਭਾਈ ਬੁੱਧੂ ਦਾ ਆਵਾ। ਉੱਥੇ ਕੁਛ ਹੀ ਵਾਪਰਿਆ, ਉਹਦੇ ਘਰ ਸੰਗਤ ਵੀ ਆਈ, ਇਸੀ ਗੱਲ ਝੁਠਲਾ ਨਹੀਂ ਸਕਦੇ, ਸੰਗਤ ਵੀ ਆਈ, ਕੀਰਤਨ ਵੀ ਹੋਇਆ, ਪਾਠ ਵੀ ਹੋਇਆ, ਪਰ ਗੁਰਮੁਖੋ ਜਿਨ ਪਟ ਅੰਦਰ ਬਾਹਰ ਗੁੱਦੜ, ਭਾਈ ਲੱਖੂ ਉਹਦੇ ਘਰ ਦੇ ਸਾਹਮਣੇ ਆ ਗਿਆ। ਭਾਈ ਲੱਖੂ ਸਾਹਿਬ ਜੀ, ਉਹਨਾਂ ਦੇ ਕੱਪੜੇ ਸਾਧ ਮੁਰਾਦੇ ਨੇ, ਅੰਦਰੋਂ ਭਿੱਜਿਆ ਹੋਇਆ, ਅੰਦਰ ਵੜਨ ਦਾ ਯਤਨ ਕਰਦਾ, ਨੌਕਰ ਚਾਕਰ ਅੰਦਰ ਜਾਣ ਨਹੀਂ ਦਿੰਦੇ, ਕਿਉਂਕਿ ਕੱਪੜੇ ਵੇਖ ਕੇ, ਲਿਬਾਸ ਵੇਖ ਕੇ। ਜਦੋਂ ਉਹਨੇ ਦੇਖਿਆ ਵੀ ਅੰਦਰ ਸੰਗਤ ਕੀਰਤਨ ਹੈ, ਜਾਣ ਨਹੀਂ ਦੇ ਰਹੇ, ਸਮਾਗਮ ਸਮਾਪਤ ਹੋ ਰਿਹਾ ਤੇ ਅਰਦਾਸ ਹੋ ਰਹੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤੱਕ ਨਾਮ ਲੈ ਕੇ, ਕਿਉਂਕਿ ਪੁਰਾਤਨ ਜਦੋਂ ਗੁਰੂ ਸਾਹਿਬ ਦੇ ਵੇਲੇ ਅਰਦਾਸ ਕੀਤੀ ਜਾਂਦੀ ਸੀ ਨਾ ਜੀ, ਜਿਵੇਂ ਗੁਰੂ ਅੰਗਦ ਸਾਹਿਬ ਦੇ ਵੇਲੇ ਅਰਦਾਸ ਕਰਨੀ, ਉਸ ਵਕਤ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲਿਆ ਜਾਂਦਾ ਸੀ। ਜਿਵੇਂ ਗੁਰੂ ਅਰਜਨ ਸਾਹਿਬ ਵੇਲੇ ਅਰਦਾਸ ਕਰਨੀ, ਉਸ ਵਕਤ ਚਾਰ ਪਾਤਸ਼ਾਹਾਂ ਦਾ ਨਾਮ ਲੈ ਕੇ ਧੰਨ ਗੁਰੂ ਅਰਜਨ ਦੇਵ ਦੇ ਸਨਮੁਖ ਬੇਨਤੀ ਕਰਨੀ। ਇਸ ਤਰ੍ਹਾਂ ਅਰਦਾਸ ਅੱਗੇ ਅੱਗੇ ਬਣਦੀ ਗਈ। ਉਹਨਾਂ ਹੀ ਕਿਹਾ, ਸੱਚੇ ਪਾਤਸ਼ਾਹ ਇਸ ਸਿੱਖ ਨੇ ਸੇਵਾ ਕੀਤੀ, ਇਹ ਬਖਸ਼ਿਸ਼ ਕਰੋ, ਇਹ ਕਾਰਜ ਸਿੱਧੀ ਵਾਸਤੇ ਆਪਣੇ ਕੰਮ ਲਈ ਅਰਦਾਸ ਕਰਾਉਣਾ ਹੈ, ਇਹਦੇ ਆਵੇ ਪੱਕ ਜਾਣ।
ਹੁਣ ਬਾਹਰ ਜਿਹੜਾ ਖਲੋਤਾ ਸੀ ਉਹ ਇੰਨਾ ਕੁ ਜੁੜਿਆ ਸੀ। ਮੇਰੀ ਬੇਨਤੀ ਨੂੰ ਡਰਾਵਾ ਨਾ ਸਮਝਿਓ, ਰੱਬ ਮਿਹਰ ਕਰੇ ਕਿਤੇ ਕਿਸੇ ਬੰਦਗੀ ਵਾਲੇ ਦੀ ਬਦ ਅਸੀਸ ਨਾ ਕਿਸੇ ਨੂੰ ਲੱਗ ਜਾਏ, ਉਹ ਕੁੱਲਾਂ ਖਤਮ ਕਰ ਦਿੰਦੀ। ਵਾਹਿਗੁਰੂ ਜੀ, ਅਸੀਂ ਗੱਲ ਇਸ ਗੱਲ ਨੂੰ ਸਮਝਦੇ ਨਹੀਂ, ਪਰ ਉਂਝ ਬੰਦਗੀ ਵਾਲਾ ਬਦ ਅਸੀਸ ਕਦੀ ਦਿੰਦਾ ਨਹੀਂ। ਪਰ ਉਹ ਸੰਤਨ ਦੁੱਖ ਪਾਏ ਤੇ ਦੁਖੀ, ਇਹਦਾ ਅਰਥ ਹੈ ਜਦੋਂ ਉਹਦੇ ਪਿਆਰੇ ਨੂੰ ਕੋਈ ਸਤਾਉਂਦਾ ਹੈ, ਯਾਦ ਰੱਖਿਓ ਪਰਮਾਤਮਾ ਸੱਚੀ ਮੁੱਚੀ ਗੁਰੂ ਗੋਬਿੰਦ ਸਿੰਘ ਕਹਿੰਦੇ ਉਹਦੇ ਅੰਦਰ ਚੀਜ਼ ਪੈਂਦੀ ਹੈ। ਫਿਰ ਮੇਰੀ ਅਰਜ਼ ਹੈ, ਉਹਨਾਂ ਕਿਹਾ ਜੀ ਆਵੇ ਪੱਕ ਜਾਣ। ਬਾਹਰ ਖਲੋਤੇ ਹੋਏ ਲੀਰਾਂ 'ਚ ਲਪੇਟੇ ਹੋਏ ਗੁਰੂ ਕੇ ਲਾਲ ਨੇ ਕਿਹਾ, ਗੁਰੂ ਅਰਜਨ ਸਾਹਿਬ ਜੀ, ਤੇਰਿਆਂ ਨੂੰ ਧੱਕੇ ਮਾਰਨ ਵਾਲਿਆਂ ਦੇ ਆਵੇ ਨਹੀਂ ਪੱਕ ਸਕਦੇ। ਅੱਜ ਤੱਕ ਸਦੀਆਂ ਬੀਤ ਗਈਆਂ, ਆਵਾ ਮੌਜੂਦ ਹੈ। ਤੇਰਿਆਂ ਨੂੰ ਧੱਕੇ ਮਾਰਨ ਵਾਲੇ ਦੇ, ਮੈਂ ਸਿੱਧੇ ਆਪਣੇ ਲਫ਼ਜ਼ਾਂ 'ਚ ਕਹਿ ਰਿਹਾ, ਧੱਕੇ ਮਾਰਨ ਵਾਲੇ ਨੂੰ ਆਵੇ ਨਹੀਂ, ਆਵਾ ਨਹੀਂ ਪੱਕ ਸਕਦਾ। ਲੋਕਾਂ ਉਦੋਂ ਵੀ ਕਿਹਾ ਸੱਚੀ ਮੁੱਚੀ ਉਹਦਾ ਆਵਾ ਕੱਚਾ ਰਹਿ ਗਿਆ। ਜਦੋਂ ਮੂੰਹ ਖੋਲਿਆ ਦੋ ਇੱਟਾਂ ਪੱਕੀਆਂ। ਭਾਈ ਬੁੱਧੂ ਗੁਰੂ ਅਰਜਨ ਦੇਵ ਦੇ ਚਰਨਾਂ 'ਚ ਗਿਆ, ਉਹਨੇ ਬੇਨਤੀ ਕੀਤੀ, ਮਹਾਰਾਜ ਮੈਂ ਅਰਦਾਸ ਕਰਾਈ, ਸਭ ਕੁਝ ਕੀਤਾ, ਪਤਾ ਲੱਗਾ ਭਾਈ ਲੱਖੂ ਦਾ ਅਪਮਾਨ ਕੀਤਾ ਗਿਆ। ਉਹਨੂੰ ਬੁਲਾਇਆ। ਭਾਈ ਲੱਖੂ ਸਾਹਿਬ ਕਹਿੰਦੇ ਮਹਾਰਾਜ ਮੇਰੇ ਮੁਖ ਚੋਂ ਨਿਕਲ ਗਿਆ, ਕਿਉਂਕਿ ਗੁਰਮੁਖ ਦਾ ਇਹੋ ਜਿਹਾ ਫੁਰਨਾ ਵੀ ਪਾਣੀ ਦੇ ਉੱਤੇ ਲਕੀਰ ਹੁੰਦਾ ਹੈ। ਮਨਮੁਖ ਦਾ ਸੁਭਾਅ ਪੱਥਰ ਤੇ ਲਕੀਰ ਹੈ, ਉਹ ਸਾਰੀ ਜ਼ਿੰਦਗੀ ਲੰਘ ਜਾ ਕਦੀ ਭੁੱਲਦਾ ਨਹੀਂ, ਵਾਰ-ਵਾਰ ਚਿਤਾਰਦਾ ਹੈ। ਗੁਰਮੁਖ ਸੱਚੀ ਮੁੱਚੀ ਇਸ ਤਰ੍ਹਾਂ ਜਿਵੇਂ ਪਾਣੀ ਤੇ ਲਕੀਰ ਆਈ ਤੇ ਗਈ, ਪਰ ਉਹ ਅਮੋਘ ਬਾਣ ਸੀ। ਉਹਨੇ ਕਿਹਾ ਮਹਾਰਾਜ ਤੁਸੀਂ ਕਿਰਪਾ ਕਰੋ ਪੱਕ ਜਾਣ। ਹਜ਼ੂਰ ਨੇ ਕਿਹਾ ਨਹੀਂ, ਰਹਿਣਗੇ ਕੱਚੇ ਹੀ। ਮਹਾਰਾਜ ਕੱਚੇ? ਕਹਿਣ ਲੱਗੇ ਹਾਂ। ਕਿਉਂ ਜੀ? ਭਰੀ ਸੰਗਤ ਚ ਕਿਹਾ ਪਾਣੀ ਤੋਂ ਬਿਨਾ ਫਸਲ ਮਾਰੀ ਜਾਏ, ਪਾਣੀ ਲਾਓ ਦੁਬਾਰਾ ਖਰੀ ਹੋ ਜਾਂਦੀ ਏ, ਪਾਣੀ ਤੋਂ ਬਿਨਾ ਸੋਕਾ ਪੈ ਜਾਏ ਫਸਲ ਖਰੀ ਹੋ ਜਾਏਗੀ, ਤੇ ਜਿਹਨੂੰ ਪਾਣੀ ਸੁਕਾ ਦੇ ਉਹਨੂੰ ਕੋਈ ਨਹੀਂ ਹਰਿਆ ਕਰ ਸਕਦਾ। ਮਹਾਰਾਜ ਕਿਵੇਂ? ਹਜ਼ੂਰ ਨੇ ਫਰਮਾਇਆ ਗੁਰੂ ਦੇ ਧੱਕੇ ਹੋਏ ਨੂੰ ਬੰਦਗੀ ਵਾਲਾ ਸਿੱਖ ਬਖਸ਼ਵਾ ਸਕਦਾ ਹੈ, ਜਿਹਨੂੰ ਕਮਾਈ ਵਾਲਾ ਧੱਕਾ ਮਾਰਦਾ ਉਹਦਾ ਬਚਨ ਕਦੀ ਗੁਰੂ ਵੀ ਝੂਠਾ ਨਹੀਂ ਹੋਣ ਦਿੰਦਾ। ਉਹਨਾਂ ਕਿਹਾ ਭਾਈ ਲੱਖੂ ਫਿਰ ਨਿਮਰਤਾ ਹੈ, ਮਹਾਰਾਜ ਬਖਸ਼ ਦਿਓ। ਕਹਿਣ ਲੱਗੇ ਭਾਈ ਜੀ ਤੁਹਾਡਾ ਬਚਨ ਸਾਤੇ ਦਾ ਸੰਬੰਧ ਤਾਂ ਪੈਸਿਆਂ ਨਾਲ ਏ। ਕਹਿਣ ਲੱਗੇ ਜਾ ਤੇਰੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕ ਜਾਣਗੀਆਂ।